ਲਓ ਜੀ, ਪਿੰਡ ਚੋਂ ਵੀ ਆਈਆਂ ਕੁੜੀਆਂ ਹੋਲੀ ਖੇਲਣ। ਹਾਂ ਬਾਈ, ਹੈਪੀ ਹੋਲੀ।
ਹੈਪੀ ਹੋਲੀ।
ਲੈ ਵੀ।
ਹਾਏ ਹਾਏ, ਸੁਖਦੀਪ।
ਹਾਂ, ਲਾਓ, ਚਲੋ। ਦੇਖੋ।
ਹੋਰ ਫਿਰ ਹੁਣ ਕਿਆ ਸੇਵਾ ਕਰੀਏ?
ਬਸ ਇਹੀ ਕੁਛ। ਹਾਂ, ਦੇਖ ਕੱਪੜੇ।
ਵੀ ਮਿੱਤਰੋ, ਦੇਖੀਏ ਫਿਰ ਬਾਹਰ ਹੁਣ ਜਾ ਕੇ ਹੋਲੀ ਦਾ ਅੱਜ ਕਿਆ ਮਾਹੌਲ ਆ। ਨੌਜਵਾਨ ਫਿਰਦੇ ਆ ਧਮਾਲਾਂ ਪਾਉਂਦੇ ਸੜਕਾਂ ਤੇ। ਹਾਂਜੀ, ਹਾਂਜੀ, ਤੁਹਾਨੂੰ ਵੀ ਮੁਬਾਰਕਾਂ ਜੀ। ਮਾੜਾ ਜਿਹਾ ਪਿਆਰ ਨਾਲ ਹੀ ਕਰਿਓ ਕੰਮ, ਗੁਰਿੰਦਰ ਸਿੰਘ।
ਕਰਾਂਗੇ ਜੀ, ਪਿਆਰ ਨਾਲ ਕਰਾਂਗੇ ਆਪਾਂ, ਕੋਈ ਚੱਕਰ ਨਹੀਂ ਵੀਰੇ, ਕੋਈ ਚੱਕਰ ਨਹੀਂ ਵੀਰੇ।
ਕਰਤਾ ਉਹੀ ਕੰਮ ਜਿਹੜੇ ਦਾ ਡਰਦਾ।
ਮੁਬਾਰਕਾਂ ਜੀ ਬਹੁਤ ਬਹੁਤ ਹੋਲੀ ਦੀਆਂ।
ਉਰੇ ਆ ਨਾ ਮਾਰ। ਹਾਂਜੀ, ਆ ਦੇਖ ਲਓ, ਕਰਤੀਆਂ ਮੁਬਾਰਕਾਂ ਪਤੰਦਰਾਂ ਨੇ। ਪਿੰਡਾਂ ਵਾਲੇ ਬਸ ਉਹੀ ਪਿੰਡਾਂ ਵਾਲਾ ਹੀ ਕੰਮ ਆ। ਲੈ ਵੀ ਚਾਚੇ ਦਾ ਵੀ ਕਰਦੇ ਸ਼ਗਨ ਮਾੜਾ ਜਿਹਾ।
ਕਰਦੇ ਸ਼ਗਨ।
ਥੋੜਾ ਜਿਹਾ ਕਰਦੇ, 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 ਕੱਢ ਲਓ। ਅੱਖਾਂ 'ਚ ਨਹੀਂ ਪਾਉਂਦੇ। ਲਾ, ਲਾ ਗਲਾਲੀ ਗੱਲ੍ਹਾਂ ਨੂੰ ਮਾੜੀ ਜੀ, ਮਾੜੀ ਗੱਲ੍ਹ ਪਰ।
ਚੰਗੀ ਤਰ੍ਹਾਂ ਲਾ।
ਇਹ ਐ। ਹੋਰ ਫਿਰ ਕਾਇਮ? ਲੈ ਵੀ ਇਹ ਵੀ ਕੋ ਕਰੂਗਾ ਹੁਣ। ਬਰੂਦ ਇਹ ਵੀ ਪੂਰਾ ਲਈ ਫਿਰਦੇ ਆ ਪਤੰਦਰ, ਰੇਹੜੇ ਪਰੇ ਲੱਦੀ ਫਿਰਦੇ ਆ ਬਰੂਦ। ਛੇਤੀ ਕਰਦੇ ਕੰਮ ਫਿਰ ਹੁਣ। ਇਹ ਚੱਲ। ਆ ਜਾ ਫਿਰ।
ਉਹ ਮੁੰਡਾ ਲਾ ਦੇ, ਉਹਦੇ ਲਾ ਦੇ। ਮੁਖੀਆ ਜੀ ਦੇ ਵੀ ਲਾ ਦੇ। ਮੁੰਡਾ ਆਉਂਦਾ ਤੇ ਉਹਦੇ ਲਾ ਜਾ। ਮੁੰਡਾ ਆਉਂਦਾ ਵਿਚਾਰਾ।
ਲਾ ਦੇ ਇਹਦੇ ਵੀ। ਬਣਾ ਦੇ, ਬੰਦਾ ਬਣਾ ਦੇ, ਹੈ ਨਾ। ਬਸ, ਬਸ, ਬਸ। ਕੌਣ ਹੈ ਉਹ? ਕੌਣ ਹੈ ਇਹ? ਹੈ ਕੌਣ?
Very good.
ਬਸ ਕੈਮੀਕਲ ਨਹੀਂ ਚਾਹੀਦਾ ਆ।
ਫਿਰਦੇ ਯਾਰ।
ਇਹ ਤਾਂ ਕੁਛ ਨਹੀਂ।
ਯਾਰ, ਬਾਲ ਖਰਾਬ ਕਰਤੇ ਤਾਂ ਸਾਰੇ ਯਾਰ।
ਉਹ ਕੁਛ ਨਹੀਂ ਹੁੰਦਾ ਬਾਨੀ, ਲੋਕ ਤਰਸਦੇ ਆ ਇਹਨਾਂ ਚੀਜ਼ਾਂ ਨੂੰ ਬਾਹਰ ਬੈਠੇ, ਬਾਹਰਲੇ ਮੁਲਕਾਂ 'ਚ। ਠੀਕ ਆ।
ਆ ਮੂੰਹ ਸਿਰ ਲਬੇੜ ਕੇ ਨਾ ਕੋਈ ਝੱਗ ਆ ਓਏ।
ਆਪੇ ਆ ਜਾ।
ਆ ਸੁੱਕਾ ਯਾਰ, ਆ ਲੈ।
ਓਏ ਟਿੱਕੇ ਲਵਾ ਲਾ ਜਾ।
ਆ ਜਾ, ਆ ਜਾ, ਆ ਜਾ।
ਉਹ ਆ ਜਾ, ਸੁੱਕਾ ਹੀ ਆ।
ਟਿੱਕਾ ਲਵਾ ਲਾ। ਕੱਲਾ ਟਿੱਕਾ ਲਵਾ ਲਾ, ਜੇ ਭੱਜਿਆ ਦੇਖ ਲਾ। ਕੱਲਾ ਟਿੱਕਾ ਲਵਾ ਲਾ।
ਆਪੇ ਹੋ ਕੇ ਖੜ
ਆ ਕੱਲਾ ਟਿੱਕਾ ਲਵਾ ਲਾ। ਲਾ ਦੋ, ਕੱਲਾ ਟਿੱਕਾ ਲਾ ਦੋ।
ਕੌਣ ਹੈ ਇਹ? ਉਹ ਆਹ ਕੌਣ ਹੈ? ਬਾਜੀ ਜੰਡ ਬਣਾਤਾ। ਇੱਧਰ ਤੇ ਤਾਂ ਉਹੀ ਲੱਗਦਾ, ਬਾਜੀ ਜੰਡੇ ਲੱਗਦਾ।
ਉਹੀ ਅੱਖਾਂ 'ਚ ਪਾਉਂਦੇ ਆ, ਉਹ ਕੰਮ ਖੁੱਦੂ ਆ। ਮੂੰਹ ਧੋ ਕੇ ਆਈਏ ਮਾੜਾ ਜਿਹਾ।
ਆ ਜਾਓ ਜੀ, ਮੁਬਾਰਕਾਂ ਜੀ ਪੰਚ ਸਾਹਿਬ। ਕਰੋ ਜੀ, ਉਦਘਾਟਨ ਕਰੋ। ਸਗਨ ਜਿਹਾ ਕਰ ਦਿਓ, ਟਿੱਕਾ ਲਾ ਦੇ। ਹੋਰ ਕਿਵੇਂ ਚੱਲ ਰਹੀ ਹੈ ਜੀ ਪਿੰਡ 'ਚ ਹੋਲੀ?
ਹੋਲੀ ਵਧੀਆ ਚੱਲ ਰਹੀ ਹੈ।
ਠੀਕ ਹੈ ਜੀ। ਲਓ ਜੀ, ਹੈਪੀ ਹੋਲੀ ਜੀ।
ਹੈਪੀ ਹੋਲੀ ਜੀ।
ਮਦਨ ਦਾ ਅੱਜ ਹੈਪੀ ਬਰਥਡੇ ਆ ਭਾਈ। ਆਹ ਬੰਦਾ ਜੀ ਜਿਹੜਾ ਦਿਖਾਇਆ ਤਾ ਉਦੋਂ। ਹੈਪੀ ਬਰਥਡੇ ਮਨਾਓ ਵੀ ਇਹਦਾ।
ਬਰਥਡੇ।
ਮਨਾ ਦਿਓ, ਹੈਪੀ ਬਰਥਡੇ ਟੂ you. ਲੈ ਵੀ ਮਦਨ ਬਾਬੂ, ਮੁਬਾਰਕਾਂ ਤੈਨੂੰ। ਆ ਜਾ ਚਾਚਾ, ਇੱਕ ਨਹੀਂ ਲੰਘਣ ਦਿੰਦੇ, ਚਾਹੇ ਥੋੜਾ ਜਿਹਾ ਹੀ ਲਵਾ ਲਾ।
ਮਾੜਾ ਮਾੜਾ ਲਾ ਦੇ।
ਲਾ ਦੇ ਵੀ, ਲਾ ਦੇ।
ਲਾ ਦੇ।
ਨਾ, ਬਹੁਤਾ ਨਹੀਂ। ਬਸ ਬਸ, ਆ ਦੇਖ, ਤੂੰ ਤਾਂ ਦੇਖੀਂ। ਬਸ ਘਰਦਿਆਂ ਨੇ ਨਹੀਂ ਪਛਾਣਨਾ, ਹੋਰ ਤਾਂ ਸਾਰੇ ਪਛਾਣਨਗੇ। ਇਹ ਵੀ ਆਪਣੀ ਮਨਾ ਰਹੇ ਆ।
ਪਾਣੀ।
ਆਹ, ਉਹ ਆਉਂਦੀ ਆ, ਉਹ ਆਉਂਦੀ ਆ, ਉਹ ਆਉਂਦੀ ਆ ਪਾਰਟੀ। ਲੈ ਵੀ ਕਰਤਾ ਕੰਮ। ਆਓ ਜੀ, ਆਓ।
ਹੈਪੀ ਹੋਲੀ।
ਤੁਹਾਨੂੰ ਵੀ ਜੀ, ਬਸ ਕੈਮੀਕਲਾਂ ਨਾ ਲਾ ਦਿਓ।
ਕੈਮੀਕਲ ਨਹੀਂ ਹੈਗਾ ਕਿਸੇ ਕੋਲ ਵੀ।
ਦੂਆ ਜੀ, ਦੂਆ।
ਦੂਆ ਕਿਹੜਾ?
ਦੂਆ ਹੀ ਆ।
ਹਾਂ ਬਈ। ਬਸ, ਬਸ, ਬਸ। ਹੈਪੀ ਹੋਲੀ ਤੈਨੂੰ ਵੀ।
ਆ ਗਿੱਲਾ ਹੀ ਮਾਰੀ ਜਾਂਦਾ ਤੂੰ।
ਹੋਰ ਜੀ ਚਾਚਾ?
ਕੀ ਹਾਲ ਆ?
ਬਣਾ ਤਾ ਬੰਗ ਵਰਗਾ?
ਐ ਨਾ ਹਾਲ ਬੰਦ ਹੋ ਗਿਆ।
ਠੀਕ ਹੈ।
ਆ ਡਾਂਗ ਚੱਕੀ ਫਿਰਦੀ ਆ।
ਆ ਗਿਆ ਬਣਿਆ ਮੈਂ ਜੀ। ਗੱਲ ਸੁਣ ਲੈ, ਜੇ ਪਾਣੀ ਮਾਰਿਆ ਗੈਲ। ਆ ਕਰੀਂ ਲੋਟ ਇਹਨੂੰ ਵੀ। ਆ ਜਾ ਵੀ ਆ ਜਾ, ਮਸੀਂ ਲੋਟ ਆਇਆ।
ਮਾਰ ਲਓ, ਮਾਰ ਲਓ।
ਲੱਗਿਆ ਤਾਂ ਹੈ ਨਹੀਂ ਪੁੱਤ।
ਹਟ ਜਾ ਪੁੱਤ।
ਹਾਂ, ਐਨ ਬਣਾ ਦਿਓ, ਐਨ ਬਣਾ ਦਿਓ। ਮਾੜਾ ਹੋਰ ਲਾ ਦਿਓ, ਇੱਕੇ ਲਾਇਆ ਯਾਰ।
ਲਾ ਦੋ, ਲਾ ਦੋ।
ਦੋ ਤਿੰਨ।
ਸਾਈਡ ਪਾ ਕਰ ਲਾ। ਚੱਲ ਹੁਣ ਮਾਰ ਤੂੰ ਵੀ, ਚੱਕੀ ਫਿਰਦਾ।
ਹਾਂਜੀ, ਪਿੰਡ 'ਚ ਵੀ ਦਿਖਾਉਂਦੇ ਆ ਬੜਾ ਤੁਹਾਨੂੰ। ਆ ਦੇਖ ਲਓ ਕਿਆ ਬਣਾਤਾ।
ਲੱਗੀਆਂ ਹੋਈਆਂ ਰੌਣਕਾਂ ਜੈਲੇ ਦੀ ਦੁਕਾਨ ਮੂਹਰੇ ਵੀ। ਆਹ ਬੰਦਾ ਪਛਾਣ ਲਿਓ ਜੀ, ਇਹ ਉਹੀ ਬੰਦਾ ਜਿਹਦੀ ਅੱਜ ਰੀਲ ਪਾਈ ਤੀ। ਕਹਿੰਦਾ ਕੰਜ ਪੈ ਗਿਆ ਥੋਡੇ ਬੁੜੇ ਦੇ, ਸਾਹ ਬੰਦ ਹੋ ਗਿਆ ਕਹਿੰਦਾ।
ਓ ਵੀਰੇ ਯਾਰ, ਚਾਚੇ ਹੈਪੀ ਹੋਲੀ।
ਲਾ ਦੇ, ਲਾ ਦੇ। ਹਾਂ ਜੀ, ਥੋੜਾ ਜਿਹਾ।
ਨਾ, ਨਾ, ਥੋੜਾ ਯਾਰ, ਅਸਾ ਲਾ ਦੇ ਸਾਰਿਆਂ ਨੂੰ। ਵੀਰੇ।
ਆ ਨਾ ਲਾਈਂ, ਤੇਲ ਜਿਹਾ ਨਾ ਲਾਈਂ।
ਤੇਲ ਨਾ ਲਾਈਂ ਬਾਬੇ।
ਤੇਲ ਨਾ ਲਾਈਂ।
ਤੇਲ ਨਾ ਲਾ, ਕਾਹਨੂੰ ਪੇਪਰ ਆ ਮੇਰਾ। ਇਹ ਗੈਂਗ ਗਲਤ ਆ ਗਈ ਹੁਣ ਓਏ, ਚੱਕ ਲਿਓ।
ਚਾਚਾ ਜੀ, ਸਤਿ ਸ੍ਰੀ ਅਕਾਲ ਜੀ।
ਓ ਜੈਲੇ ਮਾਰ ਓਏ।
ਜਰਨੈਲ ਸਿੰਘ ਜੀ। ਆ ਜਾ, ਲੁਕ ਗਿਆ। ਆ ਜਾ, ਆ ਜਾ, ਇੱਕ ਨਹੀਂ ਵੱਜਦਾ, ਇੱਧਰ ਨੂੰ ਆ ਜਾ। ਨਾ, ਰੰਗ ਲੈਣਾ, ਉਹ ਰੰਗ ਲੈ ਕੇ ਜਾਣਾ। ਆ ਜਾ, ਨਾਲੇ ਤੈਨੂੰ ਦਿਖਾ ਦਈਏ ਵੀ ਆ ਜੈਲਾ ਹੈਗਾ।
ਆ ਜਾਓ, ਆ ਜਾਓ, ਮਾੜਾ ਜਿਹਾ।
ਆ ਵੀ ਟਿੱਕਾ ਹੀ ਲਾਈਂ ਕੱਲਾ। ਕੁਹਾਉਣਾ ਨਹੀਂ ਆਪਾਂ ਨੇ ਇਹਦੇ। ਲੈ। ਠੀਕ ਆ ਹੁਣ ਖੁਸ਼? ਘਰ ਵਾਲੀ ਕੋਲ ਤੇਰੇ ਕੋਲ ਪਹੁੰਚਾ ਦੇਣੀ ਆ ਤੇਰੀ ਵੀਡੀਓ। ਬਸ ਇੱਕ ਨੇ ਹੈਪੀ ਹੋਲੀ ਆ। ਦੇਖੋ ਜੀ, ਹੈਂ? ਜਿਹੜਾ ਮੈਂ ਆਪ ਥੋੜਾ ਜਿਹਾ ਲਾ ਦੇ। ਚੱਲ, ਚੱਲ, ਚੱਲ। ਲਓ ਭਾਈ, ਸਾਡੇ ਪਿੰਡ ਦੀਆਂ ਧੀਆਂ। ਵਾਹਿਗੁਰੂ ਦੀ ਪੜ। ਜੱਸਾ ਪ੍ਰਧਾਨ ਜੀ, ਇਹਨਾਂ ਦਾ ਫੜ ਫੜ ਕੇ ਢਾਹ ਢਾਹ ਕੇ ਲਬੇੜਿਆ ਲੋਕ ਅੱਜ ਨੇ। ਸਰੀਰ ਦੇਖੋ, ਸਰੀਰ ਚੋਬਰ ਦਾ, ਜਵਾਨ ਦਾ ਸਰੀਰ ਦੇਖੋ, ਸਰੀਰ ਦੇਖੋ। ਲੈ ਜੀ, ਪਿੰਡ ਦੀਆਂ ਗਲੀਆਂ ਦੀਆਂ ਰੌਣਕਾਂ। ਆ ਵੀ ਜਵਾਨੋ, ਕਰਿਆ ਕੰਮ, ਕਰਿਆ ਕੰਮ?
ਹਾਂਜੀ, ਹਾਂਜੀ, ਹੁਣ ਤੁਹਾਡੀ ਵਾਰੀ।
ਇਹ ਪਤੰਦਰਾਂ ਨੇ ਤਾਂ ਹੋਰ ਏ ਕੰਮ ਬਣਾਤਾ ਲੈ। ਹੈਂ?
ਆ ਰੋ ਵੀ ਆ ਗਿਆ।
ਉਧਰ ਨਲਾਈ ਧਲਾਈ ਚੱਲ ਰਹੀ ਆ। ਸਤਿ ਸ੍ਰੀ ਅਕਾਲ ਜੀ। ਹਾਂ।
ਆ ਗਿਆ, ਆ ਗਿਆ।
ਬਾਜੀ ਜੰਡ ਫੇਰ ਆ ਗਿਆ ਲੋਟ। ਲਵਾ ਲਾ, ਲਵਾ ਲਾ ਕਰਕੇ। ਲਓ ਜੀ, ਰੰਗਾਂ ਦਾ ਤਿਉਹਾਰ ਹੋਲੀ ਸਾਰੇ ਔਂਦ 'ਚ ਮਨਾਇਆ ਜਾ ਰਿਹਾ। ਬੱਚੇ, ਬੱਚੀਆਂ। ਆਹ ਕੰਮ ਨਾ ਕਰਿਓ ਯਾਰ, ਨਲਾਈ ਧਲਾਈ ਵਾਲਾ ਹਲੇ।
ਉਹਦਾ ਕਾਲਾ।
ਲੁਕ ਕੇ ਤਾਂ ਨਹੀਂ ਬਚਣਾ, ਤੈਂ ਇਹਨਾਂ ਦੇ ਘਰ ਦਾ ਵੀ ਰੰਗ ਖਰਾਬ ਕਰਵਾ ਦੇਣਾ ਨਾਲ।
ਨਾ, ਨਾ। ਆ ਦੇਖ, ਆ ਜਾ ਫੇਰ। ਉਹ ਮੇਰੇ ਲਾ ਥੱਲੇ। ਓ ਜੱਸਾ।
ਸਰੀਰ ਦੇਖ ਮੁੰਡੇ ਦਾ। ਆ ਵੀ ਚਾਚਾ, ਕਾਇਮ ਆ? ਬਾਈ, ਆਪਣਾ ਤਾਂ ਹੋ ਲਿਆ ਪਹਿਲਾਂ ਮੁਕਾਬਲਾ, ਆਪਣਾ ਨਿਬੜਿਆ ਪਿਆ। ਨਹੀਂ, ਨਹੀਂ, ਨਿਬੜਿਆ ਵਾ ਆਪਣਾ। ਚਾਚਾ ਜੀ, ਸਤਿ ਸ੍ਰੀ ਅਕਾਲ ਜੀ। ਲੈ ਵੀ ਸਾਡੇ ਪਿੰਡ ਦੀ ਸ਼ਾਨ, ਸਾਡਾ ਚਾਚਾ ਸਰਦਾਰ ਲਾਭ ਸਿੰਘ ਜੀ।
ਕਾ ਪਹਿਲੀ ਵਾਰ ਰੰਗ ਲਵਾਇਆ, ਆ ਦੇਖ।
ਪਹਿਲੀ ਵਾਰ ਲਵਾਇਆ ਜੀ। ਹੋਰ ਫਿਰ ਦੇਸ਼ ਵਿਦੇਸ਼ ਚ ਵਸਦੇ ਆਉਣ ਵਾਲਿਆਂ ਨੂੰ ਕਿਆ ਸੁਨੇਹਾ ਦੇਣਾ ਚਾਹੁੰਦੇ ਆ?
ਵਧਾਈਆਂ ਕਹਿ ਦੇ।
ਅੱਛਾ ਜੀ।
ਹੋਲੀ ਇਹਨਾਂ ਦੀ ਹੱਸਦੇ ਖੇਡਦੇ ਦੀ ਲੰਘੇ।
ਆਪਣੇ ਟਾਈਮ ਦੇ ਮਸ਼ਹੂਰ ਗੀਤਕਾਰ ਜੀ ਸਰਦਾਰ ਲਾਭ ਸਿੰਘ ਜੀ।
ਐ ਵੀ ਕਹਿੰਦੇ, ਹਾਂ, ਐ ਕਹਿੰਦੇ ਆ।
ਤੁਸੀਂ ਆਪੇ ਦੱਸ ਦਿਓ ਹੋਰ ਕਿਆ ਕਿਆ ਕਹਿਣਾ।
ਪੱਗ ਕਾਲੀ, ਚਾਦਰਾ ਚਿੱਟਾ, ਧੋਣ ਵਾਲਾ ਲਾਭ ਲੱਗਦਾ ਹੈ।
ਦੁਬਾਰਾ ਦੱਸੋ ਹੁਣ। ਪੱਗ ਕਾਲੀ, ਚਾਦਰਾ ਚਿੱਟਾ।
ਖੱਬੇ ਗਿੱਟੇ ਤੇ ਬੰਨ੍ਹੀ ਹੋਈ ਘੜੀ। ਹਾਂ। ਸੱਜੇ ਗਿੱਟੇ ਕੜਾ ਸਜਦਾ ਦੇਖ। ਪੱਗ ਕਾਲੀ, ਚਾਦਰਾ ਚਿੱਟਾ, ਧੋਣ ਵਾਲਾ ਲਾਭ ਲੱਗਦਾ।
ਹਾਂ, ਪੱਗ ਕਾਲੀ, ਚਾਦਰਾ ਚਿੱਟਾ, ਕਹਿੰਦਾ ਓਏ ਵਾਲਾ ਲਾਭ ਲੱਗਦਾ।
ਹਾਂ, ਇਹ ਗੀਤ ਬੜਾ ਮਸ਼ਹੂਰ ਤਾਂ।
ਮਸ਼ਹੂਰ ਗੀਤ ਆ ਜੀ ਕਹਿੰਦਾ ਮੇਰਾ ਇਹ।
ਬਾਬਾ ਬਖਤੌਰਾ।
ਬਾਬਾ ਬਖਤੌਰਾ ਵੀ ਗੀਤ ਇਹਨਾਂ ਦਾ ਹੀ ਤਾਂ। ਹਾਂਜੀ। ਹਾਂ ਬਾਈ, ਮਨਾ ਨਾ ਬਣਾ ਦਿੰਦੇ ਥੋੜ੍ਹੀ। ਇੱਕ ਟਿੱਕਾ ਵੀਰੇ ਤੇ ਦਊਂ ਵੀ।
ਟਿੱਕਾ ਲਾ ਦੇ।
ਲਿਆ ਵੀ। ਲੈ। ਹੈਪੀ ਹੋਲੀ। ਹਾਂਜੀ, ਸੁੱਖਾ ਸਿੰਘ ਜੀ, ਰੁਕਣਾ ਨਹੀਂ। ਆ ਜਾਓ ਵੀ। ਕਰ ਦੋ ਕਾਰ ਵਿਹਾਰ ਜਿਹਾ ਇਹਦਾ ਵੀ ਮਾੜਾ ਜਿਹਾ। ਹਾਂ ਵੀ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ।
ਚੜੀ ਲੋਕੇ ਨਹੀਂ ਸਰਨਾ। ਸਤਿ ਸ੍ਰੀ ਅਕਾਲ ਜੀ, ਹੈਪੀ ਹੋਲੀ ਚਾਚਾ ਜੀ। ਲਾ ਦਈਏ। ਕਹਿੰਦਾ ਬੈਠੇ ਨਹੀਂ ਖੜ੍ਹਿਆਂ ਦੇ ਮਾਰਨੇ। ਹਾਂਜੀ ਚਾਚਾ ਜੀ, ਸਤਿ ਸ੍ਰੀ ਅਕਾਲ ਜੀ, ਹੈਪੀ ਹੋਲੀ। ਕਿੰਨਾ ਕੁ ਟਿੱਕਾ ਲਾਈਏ ਕਿ ਪੂਰਾ ਹੀ? ਥੋੜ੍ਹਾ ਜਿਹਾ, ਇੰਨਾ ਕੁ ਟਿੱਕਾ। ਜੇ ਜ਼ਿਆਦਾ ਲਾਉਂਗੇ ਤਾਂ ਇਹ ਤਾਂ ਬੈਠੇ ਨਹੀਂ ਖੜ੍ਹੇ ਹੀ ਕੁੱਟ ਦੇਣੇ। ਲਓ ਜੀ, ਸਾਡੇ ਬਣ ਰਿਹਾ ਨਵਾਂ ਗੁਰੂ ਘਰ, ਗੁਰਦੁਆਰਾ ਕੁਟੀਆ ਸਾਹਿਬ। ਆ ਡਰਦੇ ਸਾਰੇ ਹੀ ਭੱਜ ਗਏ। ਗਲੀਆਂ ਹੋਵਣ ਸੁੰਨੀਆਂ, ਵਿੱਚ ਮਿਰਜ਼ਾ ਯਾਰ ਫਿਰੇ। ਆਓ ਜੀ, ਆਓ। ਇੱਧਰ ਨੂੰ ਆ ਜਾਓ, ਇੱਧਰ ਨੂੰ। ਆ ਜਾ ਬਾਹਰ ਨੂੰ। ਲੁੱਕ ਕੇ ਤਾਂ ਨਹੀਂ ਸਰਨਾ ਕਾਰਵਾਈ। ਆਏਂ ਥੋੜ੍ਹਾ ਯਾਰ, ਸਾਰਾ ਪਾਸਾ ਹੀ ਲੁਕ ਜੂਗੇ ਹੁਣ।
ਹੈਪੀ ਹੋਲੀ ਬਈ।
ਕਰਦੇ, ਥੋੜ੍ਹਾ ਜਿਹਾ ਕਰਦੇ ਬਸ, ਜਿਹੜਾ ਘਰ ਵਾਲੀ ਬਣਾ ਪਛਾਣੇ, ਇੰਨਾ ਕੁ ਕਰਦੇ।
ਹੈਪੀ ਹੋਲੀ ਬਈ।
ਹਾਂਜੀ, ਤੁਹਾਨੂੰ ਵੀ, ਤੁਹਾਨੂੰ।
ਹੈਪੀ ਹੋਲੀ, ਹੈਪੀ ਹੋਲੀ।
ਨੱਤ ਨਿਵਾਸ। ਲਓ ਜੀ, ਦਰਸ਼ਨ ਕਰੋ ਸਾਡੇ ਓਇੰਦ ਪਿੰਡ ਦੇ ਨਗਰ ਖੇੜੇ ਦੇ।
ਮੈਂ ਕਹਿੰਦਾ ਐਨੂੰ ਚਲੋ, ਸਾਡੇ ਘਰਾਂ ਵੱਲ ਨੂੰ ਨਿਕਲ ਜਾਂਗੇ।
ਉਹੀ ਕਹਿੰਦਾ ਤੈਨੂੰ ਚੱਲਦਾ।
ਹੈਪੀ ਹੋਲੀ ਇੱਕ ਨੇ ਨਹੀਂ ਹੋਣੀ ਨਾ, ਕਰਦੇ ਥੋੜ੍ਹੀ ਜਿਹੀ ਕਰੇਂਗੇ। ਮਾੜੀ ਜਿਹੀ ਟਿੱਕਾ ਜਿਹਾ ਲਾਉਂਦੇ ਹੁੰਦੇ, ਇੱਕ ਟਿੱਕਾ ਜਿਹਾ ਹੀ ਲਾਉਂਦੇ ਆ। ਕਰ ਗਿਆ ਵੀ।
ਲਾਇਆ, ਲਾਇਆ, ਲਾਇਆ।
ਹਾਂ, ਨਹੀਂ ਨਹੀਂ, ਉੱਥੇ ਲਾ, ਉੱਥੇ।
ਨਹੀਂ, ਨਹੀਂ,
ਪਿੰਡ ਦੀਆਂ ਗਲੀਆਂ, ਓਇੰਦ ਪਿੰਡ ਦੀਆਂ ਗਲੀਆਂ। ਮੁੰਡੇ ਕਹਿੰਦੇ ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ, ਕਿਉਂਕਿ ਆਪਣੇ ਹੱਥੀਂ ਬਣਵਾਈਆਂ ਤੀਆਂ। ਜੀ ਕਿਸਾਨ ਯੂਨੀਅਨ ਦੇ ਆਗੂ ਵੀ ਟੱਕਰ ਗਏ ਹੁਣ। ਹਾਂ, ਭੱਜਣ ਨਹੀਂ ਦੇਣਾ, ਇੱਕ ਨਹੀਂ ਭੱਜਿਆ ਕਰਦੇ ਯੂਨੀਅਨ ਵਾਲੇ। ਨਾ ਕੋ ਟਿੱਕਾ ਹੀ ਲਾਏਂਗੇ। ਆ ਦੇਖੋ, ਯੂਨੀਅਨ ਵਾਲੇ ਭੱਜ ਗਏ ਵੀ। ਇੰਨੀ ਸਪੀਡ ਕਿਸਾਨ ਯੂਨੀਅਨ ਦੀ। ਹੋਰ ਫਿਰ ਕੀ ਹਾਲ ਚਾਲ ਆ? ਸ਼ਾਮ ਨੂੰ ਦੇਖ ਲਿਓ ਵੀਡੀਓ ਆਪਣੀ। ਚੱਕ ਤੇ ਫੱਟੇ।
ਹਾਂਜੀ ਅੰਕਲ ਜੀ, ਵਧੀਆ।
ਅਰੇ ਮਦਨ ਭਾਈ, ਇਹ ਕਹਿ ਰਹੇ ਨਾ।
ਲੈ ਜੀ, ਰੌਣਕ ਮੇਲਾ ਪੂਰਾ। ਹਾਂ, ਨੱਠ ਲਿਆ। ਚਾਚੀ ਕਾਇਮ? ਦੱਸ ਫਿਰ ਹੁਣ। ਲਾ ਵੀ ਰੰਗ ਚਾਚੀ ਦੇ ਵੀ ਮਾੜਾ ਜਿਹਾ, ਥੋੜ੍ਹਾ ਜਿਹਾ ਟਿੱਕਾ ਜਿਹਾ ਲਾਉਂਗੇ, ਨਹੀਂ ਫਿਰ ਜ਼ਿਆਦਾ ਕਰ ਦੇਣਾ ਕੰਮ ਜੇ ਟੱਪੂਗੀ। ਚੱਲ, ਹੈਪੀ ਹੋਲੀ। ਕਾਇਮ? ਹੈਪੀ ਹੋਲੀ। ਹਾਂ, ਤੈਨੂੰ ਵੀ ਅਰਜੀਤ। ਭਾਈ।
ਹਾਂ ਤਾਈ।
ਕਾਇਮ?
ਤਾਈ ਤਾਂ ਬਹੁਤ ਵਧੀਆ ਕਾਇਮ ਆ।
ਹਾਂ, ਆ ਜਾ ਵੀ, ਲਾ ਦੇ ਟਿੱਕਾ ਇੱਕ।
ਨਾ।
ਨਾ, ਨਾ।
ਨਾ।
ਨਾ, ਨਾ।
ਸਿਆਣੀ ਆ।
ਲੱਗੂਗਾ।
ਨਹੀਂ।
ਸਿਆਣੀ ਨੂੰ ਕਿਤੇ ਅਸੀਂ ਤੈਨੂੰ ਹੁਣ ਉਹ ਕਰਨਾ। ਲਾ ਦੇ ਵੀ, ਲਾ ਦੇ। ਲਾ ਦੇ, ਲਾ ਦੇ, ਲਾ ਦੇ, ਲਾ ਦੇ। ਇੱਧਰ ਲਾ ਵੀਰ ਦੇ ਵੀ।
ਲਾ ਦੇ, ਇੱਕ ਲਾ ਦੇ। ਉਹ ਲਾ ਇੱਕ।
ਇੱਕੇ ਲਾਏਂਗੇ।
ਹੁਣ ਦੇਖੀ, ਇਹ ਸਾਰਾ ਸਰਵਾਨ।
ਲੈ। ਹਾਂ ਤਾਈ, ਕਿਆ ਕਹਿਣੀ ਆ?
ਤੈਨੂੰ ਮੈਂ ਕਿਆ ਕਹਿ ਕੇ ਗਈ ਸੀ?
ਉਹੀ ਜਿਹੜਾ ਮੈਂ ਭੁੱਲ ਗਿਆ। ਓਏ। ਦਰਸ਼ਨ ਕਰੋ ਜੀ ਗੁਰਦੁਆਰਾ ਸਿੰਘ ਸਭਾ ਸਾਹਿਬ ਦੇ।
ਆ ਜਾ, ਆ ਜਾ, ਚਾਚੀ ਟੱਕਰ ਗਈ। ਚਾਚੀ, ਸਤਿ ਸ੍ਰੀ ਅਕਾਲ। ਲਾ ਵੀ ਟਿੱਕਾ ਲਾ। ਫੇਰ ਸਾਰੀ ਓ ਲਬੇੜ ਦੇਂਗੇ। ਨਹੀਂ, ਨਹੀਂ, ਆਏਂ ਨਹੀਂ। ਮੁੰਡਾ ਹੀ ਲਾਊਗਾ ਜਿੰਨਾ ਕੁ ਲਾਉਣਾ ਹੁਣ। ਹੈਂ ਭਾਬੀ, ਆਪਣੇ ਮੁੰਡੇ ਤੇ ਹੀ ਲਵਾ ਲਾ ਜਿਹੜਾ ਟਿੱਕਾ ਲਾਉਣਾ। ਰਾਹ ਲਾ ਲਿਆ ਆਪੇ ਜਿੰਨਾ ਕੁ ਲਾਉਣਾ ਵੀ।
ਰਾਹ ਤੇ ਲਵਾ ਲਓ ਜੀ।
ਲੈ, ਨਹਾਤੀ ਉਹ ਤਾਂ ਹੋਰ ਵੀ ਤਾਂ ਨਹਾਤੇ ਵੀ ਤੇ। ਭਾਬੀ, ਐਂ ਤਾਂ ਨਹੀਂ ਹੋਣਾ ਕੰਮ। ਦੇਖ ਲੈ ਹੁਣ ਘੇਰ ਲੈਣੀ ਆ ਫਿਰ ਅਸੀਂ। ਹਾਂ। ਆ ਵੀ ਰਾਖੀ ਕਰਦਾ ਆਪਣੀ ਮੰਮੀ ਦੀ ਤਾਂ ਹੋਰ ਨੂੰ ਲਬੇੜਿਆ ਸਾਰੇ ਪਿੰਡ ਨੂੰ। ਲੈ ਵੀ ਕਾਕਾ ਵੀ ਟੱਕਰ ਗਿਆ। ਭੱਜ ਕੇ ਤਾਂ ਨਹੀਂ ਸਰਨਾ ਹੈ। ਮੁਬਾਰਕਾਂ ਜੀ ਤੁਹਾਨੂੰ। ਲਓ ਜੀ, ਹੋਲੀ ਆਪਣੀ ਹੁਣ ਸਮਾਪਤੀ ਵੱਲ ਵਧ ਰਹੇ ਆ। ਇੱਕ ਦੋ ਘਰ ਹੋਰ ਕੱਢਣੇ ਆ। ਸਾਰੇ ਪਿੰਡ ਦਾ ਰਾਊਂਡ ਆਪਾਂ ਲਾਇਆ ਏ। ਚੱਲ ਵੀ ਚੱਲ। ਦੇਖੋ ਤਾਂ ਗੱਲਾਂ ਐਵੇਂ ਨਹੀਂ ਹੈ, ਹਾਰ ਪਾਏ ਗਏ, ਪਰ ਗਲੀਆਂ ਆਈਆਂ ਜਿਹੀਆਂ ਬਣਾਈਆਂ ਜਾਂਦੀਆਂ, ਚਾਹੇ ਖੀਰ ਡੋਲ੍ਹ ਕੇ ਖਾ ਲਓ। ਹੈਪੀ ਹੋਲੀ ਜੀ, ਹੈਪੀ ਹੋਲੀ। ਲੈ, ਪਹਿਲਾਂ ਤਾਂ ਇਹਨੇ ਆਪਣੀ ਮੰਮੀ ਬਚਾ ਲਈ, ਹੁਣ ਕਹਿੰਦਾ ਮੇਰੇ ਡੈਡੀ ਦੇ ਅੱਖਾਂ 'ਚ ਨਾ ਕਿਤੇ ਪਾ ਦਿਓ।
ਡੈਡੀ ਦਾ ਬਚਾਅ ਕਰ ਰਿਹਾ।
ਨਾ ਹੋਰ ਬੰਦੇ ਨਹੀਂ ਤੇ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਦਾਤ ਤਾਂ ਲਾ ਲੈਂਦੇ ਆ, ਪਹਿਲਾਂ ਹੋਲੀ ਦਾ ਕਰਵਾ ਲਾ ਤੇ ਲੋਟ ਆਪਣਾ ਕੰਮ।
ਉਹ ਨਹੀਂ ਵੀ, ਆਹ ਕੰਮ
ਹਾਂ। ਹਾਂਜੀ। ਹਾਂਜੀ ਗੁਰਪ੍ਰੀਤ ਜੀ। ਲੈ।
ਆ ਮੇਰੇ ਨਾਲ।
ਲਓ ਜੀ। ਲੈ ਭਾਈ, ਹੈਪੀ ਹੋਲੀ। ਕਰ ਫਿਰ ਇਹਦਾ ਵੀ ਕੰਮ ਮਾੜਾ ਜਿਹਾ।
ਖਾਸਾ ਲਵਾਉਣਾ ਕਿ ਥੋੜਾ ਜਿਹਾ ਲਵਾਉਣਾ?
ਕਿੰਨਾ ਕੁ ਲਵਾਉਣਾ?
ਬਿੱਲਾ ਕਿੱਥੇ ਆ?
ਦਿਖਾ ਇੱਧਰ ਨੂੰ ਹੁਣ ਮੂੰਹ। ਹੈਂ ਤੇਰਾ ਚਿੱਟਾ ਚਿੱਟਾ। ਹਾਂਜੀ।
ਹੈਪੀ ਹੋਲੀ।
ਹਾਂਜੀ, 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 ਖੜ੍ਹ ਜਾਓ ਇੱਕ ਮਿੰਟ। ਆ ਗਿਆ ਰਿੱਕੇ, ਸਵੇਰ ਦਾ ਬਚਿਆ ਵਾ ਤਾ। ਹਾਂਜੀ ਪ੍ਰਭਜੋਤ ਜੀ, ਕਿਵੇਂ ਆ ਪੁੱਤ ਫਿਰ ਹੁਣ? ਹਾਂਜੀ, ਚੱਲ ਰਿਹਾ ਕੰਮ। ਹੋਰ ਜੀ, ਫੌਜੀ ਸਾਹਿਬ, ਹੋਰ ਵੀਰ ਕਿਵੇਂ ਆ? ਲੈ ਬਈ, ਲਾਸਟ 'ਚ ਫਿਰ ਗੋਲੇ ਪਰ ਨਿਬੇੜ ਦੋ ਕੰਮ। ਕੁਲਵੀਰ ਸਿੰਘ ਜੀ ਗੋਲਾ। ਹੁਣ ਕਸਰ ਨਾ ਰਹਿ ਜਾਵੇ ਰਾਓ ਹੁਣ।
ਹਾਂਜੀ, ਠੀਕ ਹੈ ਜੀ, ਚੰਗਾ ਜੀ ਫਿਰ, ਗੁੱਡ ਬਾਏ।
ਹੈਪੀ ਹੋਲੀ।
ਹਾਂਜੀ। ਇਹਦਾ ਚੰਗਾ ਮੋਰ ਬਣਾਇਆ, ਸਾਰੇ ਪਿੰਡ ਨੇ ਬਣਾਇਆ ਇਹਦਾ ਤਾਂ, ਕਿਸੇ ਨੇ ਵੀ ਨਹੀਂ ਇਹ ਬਖਸ਼ਿਆ ਹੈ। ਪਤਾ ਨਹੀਂ ਇਹਦੇ ਨਾਲ ਪਿਆਰ ਏ ਇੰਨਾ। ਹਾਂ।
ਇਹ ਉੱਚੇ ਟਿੱਲੇ।
ਹਾਂਜੀ, ਹਾਂਜੀ, ਹੈਪੀ ਹੋਲੀ। ਕਹਿ ਬਾਏ ਬਾਏ ਫਿਰ। ਹੁਣ ਮਿਲਦੇ ਆ ਅਗਲੀ ਹੋਲੀ ਤੇ। ਇੱਥੇ ਕੰਮ ਬੰਦ ਆ ਜੀ ਹੁਣ। ਚੱਲ।